ਮੇਰਾ ਕਮਲਪ੍ਰੀਤ ਵਾਪਿਸ ਦੇ ਦੋ। ਬੰਟੀ ਦੇਣਾ ਨਹੀਂ, ਬੰਟੀ ਚੱਲ ਆ ਜਾ।
15-16 ਤੱਕ ਇਹ ਇੰਗਲੈਂਡ 'ਚ ਰਹੀ, ਉੱਥੋਂ ਵਾਪਸ ਆ ਕੇ ਇੰਨੀ ਡਿਪਰੈਸ਼ਨ ਚਲੇ ਗਈ।
ਰੋਂਦੀ ਆ ਉਹ, ਉਹ ਰੋਂਦੀ ਆ, ਉਹ ਰੋਂਦੀ ਆ, ਇਹਦੀ ਗੱਲਾਂ ਸੁਣ ਦੇ, ਮੇਰੀ ਨਿੱਕੀ ਰੋਂਦੀ ਆ।
ਇੱਥੇ ਬੈਠ, ਇੱਥੇ ਬੈਠ, ਬੋਲਣਾ ਨਹੀਂ, ਚੱਲ ਬੈਠ ਜਾ, ਤੇਰੀ ਸੁਣੂ। ਮਾਂ ਨੂੰ ਕਾਹਤੋਂ ਮਾਰਦੀ ਆ? ਭੈਣੇ, ਭੈਣੇ ਗੱਲ ਸੁਣ, ਬਹਿ ਜਾ, ਬਹਿ ਜਾ।
ਚੋਰ ਹੈ, ਤੇਰੀ ਪ੍ਰੀਤੀ ਲੈ ਗਿਆ ਚੋਰ ਹੈ। ਸਵੀਟੀ ਮਿੱਠਾ ਬੋਲ, ਮਿੱਠਾ ਬੋਲ, ਮੈਨੂੰ ਫਸਾ ਕੇ ਚਲਾ ਗਿਆ ਡੈਡੀ।
ਠੀਕ ਹੈ, ਠੀਕ, ਚੁੱਪ। ਉਹਦੀ ਦੁਕਾਨ ਤੇ ਇਹਨੇ 16 ਸਾਲ ਕੰਮ ਕੀਤਾ ਤੇ 16 ਸਾਲਾਂ ਦੀ ਇਹਦੀ ਮਿਹਨਤ ਸਾਰੀ ਉਹਨੇ ਆਪਣੇ ਕੋਲ ਰੱਖ ਲਈ, ਦਿੱਤੀ ਨਹੀਂ ਇੱਕ ਵੀ।
ਘਰੋਂ ਲਿਆਏ ਸੀ। ਕੰਮ ਪਰੇਸ਼ਾਨ, ਬਸ ਚਿੰਤਾ ਫਿਕਰ,
ਰੋਣਾ ਨਹੀਂ,
ਪਰਿਵਾਰ ਪਰਿਵਾਰ ਖਾਣਾ ਨਾ ਠੱਪ ਕਰ ਦਿਓ। ਡੈਡੀ ਮਰ ਗਿਆ, ਭਰਾ ਕੰਮ ਨਹੀਂ ਕਰਦਾ,
ਨਹੀਂ ਪੁੱਤ, ਮੈਂ ਤੇਰਾ ਭਰਾ ਨਹੀਂ, ਮੈਂ ਤੇਰਾ ਭਰਾ ਨਹੀਂ, ਮੈਂ ਵੀ ਤੇਰਾ ਭਰਾ ਵਾਂ।
ਡੈਡੀ ਬਹੁਤ ਬੁਰੀ ਤਰ੍ਹਾਂ ਮਰਿਆ।
ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ।
ਡੈਡੀ ਕਰਦਾ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਰਵਿੰਦਰ ਕੌਰ ਮਾਣੇ, ਵਧੀਆ ਹੱਸਦੇ ਵਸਦੇ ਘਰ ਦੀ ਧੀ, ਸਰਦਾਰ ਬਖਸ਼ੀਸ਼ ਸਿੰਘ ਬਿਰਦੀ, ਰਾਮਗੜੀਆ ਬਰਾਦਰੀ। ਇਹਦਾ ਭਰਾ ਬਹੁਤ ਵਧੀਆ ਕਾਰੀਗਰ, ਫਾਦਰ ਸਾਹਿਬ ਵੀ, ਇਹ ਖੁਦ ਵੀ ਭੈਣ ਬਹੁਤ ਕੰਮ ਕਰਨ ਵਾਲੀ, ਪੜ੍ਹੀ ਲਿਖੀ। ਇੰਗਲੈਂਡ ਦੇ ਵਿੱਚ ਗਈ ਭੈਣ ਇਹ 2001 ਦੇ ਵਿੱਚ, ਤਾਂ 2015-16 ਤੱਕ ਇਹ ਇੰਗਲੈਂਡ 'ਚ ਰਹੀ। ਉੱਥੋਂ ਵਾਪਸ ਆ ਕੇ ਇੰਨੀ ਡਿਪਰੈਸ਼ਨ ਚਲੇ ਗਈ, ਹੁਣ ਪਿਛਲੇ 5-6 ਸਾਲਾਂ ਤੋਂ ਸੜਕਾਂ ਤੇ। ਇਹਦੇ ਫਾਦਰ ਸਾਹਿਬ ਵੀ ਇਸੇ ਟੈਨਸ਼ਨ 'ਚ ਹੀ ਦੁਨੀਆ ਤੋਂ ਚਲੇ ਗਏ। ਇਹਦਾ ਭਰਾ ਵੀ ਇਸੇ ਟੈਨਸ਼ਨ ਦਾ ਮਾਰਾ ਇੱਥੇ supneya da ghar 'ਚ ਹੀ ਐਡਮਿਟ ਆ। ਉਹ ਵੀ ਬਹੁਤ ਅਪਸੈਟ ਸੀ, ਲੜਾਈ ਝਗੜੇ ਕਰਦਾ ਸੀ, ਕੁੱਟਮਾਰ ਕਰਦਾ ਸੀ, ਅਪਸੈਟ ਸੀ ਬਹੁਤ। ਫਿਰ ਇਹਨੂੰ ਭੈਣ ਨੂੰ ਵੀ ਕਪੂਰਥਲੇ ਤੋਂ ਲੈ ਕੇ ਆਏ ਜਾ ਕੇ ਹਰਿਦੁਆਰ, ਕਿਤੇ ਬੰਗਲਾ ਸਾਹਿਬ, ਕਿਤੇ ਦਿੱਲੀ, ਕਿੱਥੇ ਕਿੱਥੇ ਭੈਣ ਸਾਰਾ ਦਿਨ ਟ੍ਰੇਨਾਂ ਬੱਸਾਂ 'ਚ, ਨਾ ਘਰੇ ਆਉਂਦੇ, ਜੇ ਆਈ ਇੱਕ ਮਿੰਟ ਰੁਕੀ ਫਿਰ ਜਦ ਹੀ ਵਾਪਸ।
ਨਹੀਂ ਮਾਤਾ, ਨੌਕਰੀ ਲੱਭ,
ਨੌਕਰੀ ਲੱਭਦੀ ਸੀ ਭੈਣ।
ਨੌਕਰੀ ਤੇ ਬਾਪੂ ਜੀ ਦੇ
ਦੁੱਖ ਇਸ ਗੱਲ ਦਾ, ਇਹਦੀ ਸਕੀ ਮਾਸੀ ਇੰਗਲੈਂਡ 'ਚ ਜਿਹਨੇ ਇਹਨੂੰ ਬੁਲਾਇਆ ਸੀ ਆਪਣੇ ਕੋਲੇ, ਉਹਦੀ ਦੁਕਾਨ ਤੇ ਇਹਨੇ 16 ਸਾਲ ਕੰਮ ਕੀਤਾ ਤੇ 16 ਸਾਲਾਂ ਦੀ ਇਹਦੀ ਮਿਹਨਤ ਸਾਰੀ ਉਹਨੇ ਆਪਣੇ ਕੋਲੇ ਰੱਖ ਲਈ, ਦਿੱਤੀ ਨਹੀਂ ਇੱਕ ਵੀ।
ਘਰੋਂ ਲਿਆਏ ਸੀਗੇ, ਮੰਮੀ ਦੇ ਕੇ ਗਏ ਸੀਗੇ।
ਹਾਂ ਪੁੱਤ, ਮੈਨੂੰ ਪਤਾ ਤੇਰੀ ਮੰਮੀ ਦੇ ਅੱਗੇ।
ਕੁਛ ਨਹੀਂ ਚੋਰਿਆ, ਚੋਰ ਨਹੀਂ ਹੈ।
ਹਰਵਿੰਦਰ, ਹਾਂ ਮੈਨੂੰ ਪਤਾ। ਤੇਰੀ ਮਾਸੀ ਦਾ ਕੀ ਨਾਮ ਆ? ਮਾਸੀ ਦਾ
ਮਾਸੀ ਦਾ ਬਲਵਿੰਦਰ ਕੌਰ ਬੋਗਲ, ਬੋਗਲ।
ਭੋਗਲ ਆ। ਤੇ ਭੈਣੇ ਉਹਨਾਂ ਨੇ ਤੈਨੂੰ ਜਿਹੜੀ ਤਨਖਾਹ ਸੀ ਤੇਰੀ ਦਿੱਤੀ ਨਹੀਂ ਸੀ?
ਹਾਂ। ਮੇਰਾ ਖਾਣਾ ਤਾਂ ਨਹੀਂ ਠੱਪ ਕਰੋਗੇ?
ਨਹੀਂ
ਮੇਰਾ ਖਾਣਾ ਤਾਂ ਨਹੀਂ ਠੱਪ ਕਰੋਗੇ?
ਨਹੀਂ, ਖਾਣਾ ਕਾਹਤੋਂ ਠੱਪ ਕਰਾਂਗੇ ਤੇਰਾ?
ਖਾਣਾ ਨਾ ਠੱਪ ਕਰੋ ਮੇਰਾ।
ਤਾਂ ਤੈਨੂੰ ਤਨਖਾਹ ਦਿੱਤੀ ਨਹੀਂ ਸੀ ਉਹਨੇ? ਹੈ ਭੈਣੇ?
ਤਨਖਾਹ ਤੇ ਦਿੰਦੀ ਨਹੀਂ ਸੀ, ਤਨਖਾਹ ਦਿੰਦੀ ਨਹੀਂ ਸੀਗੀ।
ਹੈਂ? ਦਿੰਦੀ ਨਹੀਂ ਸੀਗੀ। ਦੇਖੋ, ਸਕੀ ਮਾਸੀ ਨੇ
ਇੱਦਾਂ ਕੰਮ ਥੋੜ ਮਿਹਨਤ ਆਪਣੇ ਰਿਸ਼ਤੇਦਾਰ ਹੁੰਦੇ ਆ, ਹਿਸਾਬ ਨਾਲ ਹੀ ਦਿੰਦੇ ਆ, ਤੁਹਾਨੂੰ ਪਤਾ ਜਿੱਦਾਂ ਜਿੰਨਾ ਦੇ ਤਾਂ ਲੈ ਲਿਆ।
ਉਹਨੇ ਕਿ ਦਿੰਦੇ ਸੀ, ਫਿਰ ਤੇਰੇ ਕੋਲੇ ਰੱਖ ਜਮ੍ਹਾਂ ਕਰਦੀ ਸੀ ਤੂੰ?
ਕੁਛ ਇਹ ਵਾਲਾ ਉਹ ਵਾਲਾ ਨਹੀਂ ਹੈ।
ਹਾਂ, ਇਹ ਕਿਹੜੇ ਪੈਸੇ?
ਇਹ ਤਾਂ ਮੇਰੇ ਜੀਜਸ, ਇਹ ਮੇਰੇ ਜੀਜਸ ਨੇ ਦਿੱਤੇ ਆ।
ਭੈਣ ਜੀ ਜੂਜਾ। ਹੂੰ ਹੂੰ
ਗੁਰਦੁਆਰੇ ਨੇ, ਜੀਜਸ ਨੇ ਮਿਲ ਕੇ ਦਿੱਤੇ ਉਹਨਾਂ ਨੇ।
ਠੀਕ। ਤੇ ਕਿਸੇ ਟਾਈਮ ਇਹ ਭੈਣ ਦਾ ਇਹ ਵਾਲਾ ਚਿਹਰਾ ਸੀ ਤੇ ਇੱਕ ਉਹ ਹਾਲਾਤ ਜਿੱਦਣ ਲੈ ਕੇ ਆਏ ਆ, ਉਹ ਵੀ ਵੀਡੀਓ ਅਸੀਂ ਦੇਖ ਲਓ, ਤੁਹਾਡੇ ਨਾਲ ਅਟੈਚ ਕੀਤੀ ਹੈ। ਇਹਦੇ ਜੀਜਾ ਜੀ ਸਾਡੇ ਕੋਲੇ ਪਹਿਲਾਂ ਤਾਂ ਆਪਣੇ ਸਾਲੇ ਨੂੰ ਲੈ ਕੇ ਆਏ। ਉਹ ਵੀਰਾ ਹੁਣ ਸਾਡੇ ਕੋਲੇ ਇੱਥੇ ਤਬਲਾ ਵਜਾਉਂਦਾ, ਬਹੁਤ ਵਧੀਆ ਕੀਰਤਨੀਆ ਸਿੰਘ ਸੀ, ਬਹੁਤ ਵਧੀਆ ਤਬਲਾ ਵਜਾਉਂਦਾ ਸੀ। ਉਹ ਵੀ ਬਾਹਰ ਗਿਆ ਸੀ ਭੈਣੇ, ਤੇਰਾ ਭਰਾ ਉਹ ਵੀ ਬਾਹਰ ਗਿਆ ਸੀ?
ਮੇਰਾ ਖਾਣਾ ਨਾ ਟੱਪ
ਨਹੀਂ, ਤੇਰਾ ਭਰਾ ਗਿਆ ਸੀ ਬਾਹਰ?
ਮੇਰਾ ਖਾਣਾ
ਪਹਿਲਾਂ ਗੱਲ ਸੁਣ ਮੇਰੀ ਹਰਵਿੰਦਰ, ਤੇਰਾ ਭਰਾ ਬਾਹਰ ਗਿਆ ਸੀ?
ਨਹੀਂ, ਉਹ ਨਹੀਂ ਬਾਹਰ, ਕੋਈ ਨਹੀਂ ਬਾਹਰ ਗਿਆ।
ਉਹ ਨਹੀਂ ਗਿਆ? ਉਹਦਾ ਕੀ ਨਾਮ ਆ?
ਉਹ ਕਮਲਪ੍ਰੀਤ ਸਿੰਘ ਜੀ।
ਕਮਲਪ੍ਰੀਤ ਸਿੰਘ। ਕਿੰਨਾ ਪੜ੍ਹਿਆ ਵੀਰਾ?
ਕੁਛ ਪੜ੍ਹਿਆ ਤਾਂ ਹੈਗਾ, ਪਰ ਕੰਮ ਕੁੰਮ ਨਹੀਂ ਆ, ਕੁਛ ਨਹੀਂ ਆ।
ਤੁਹਾਡੇ ਘਰ ਦੇ ਵਿੱਚ ਪਹਿਲਾਂ ਕਿਹਨੂੰ ਸੀਗੀ ਦਿਮਾਗ ਦੀ ਪ੍ਰੋਬਲਮ?
ਦਿਮਾਗ ਕੋਈ ਖਰਾਬ ਨਹੀਂ ਹੈ, ਕੰਮ ਪਰੇਸ਼ਾਨ, ਬਸ ਚਿੰਤਾ ਫਿਕਰ,
ਰੋਣਾ ਨਹੀਂ,
ਪਰਿਵਾਰ ਪਰਿਵਾਰ ਖਾਣਾ ਨਾ ਟੱਪ ਕਰ ਦਿਓ।
ਕੋਈ ਖਾਣਾ ਨਹੀਂ ਠੱਪ ਕਰਦੇ, ਕੋਈ ਖਾਣਾ ਨਹੀਂ ਠੱਪ ਕਰਦੇ।
ਪੇਟ ਜਦੋਂ ਭੁੱਖ ਲੱਗਦੀ ਆ ਨਾ, ਪੇਟ ਦਾ ਡਰ ਨਾ ਜਿਹੜਾ, ਇਹ ਬੜਾ ਭੈੜਾ ਹੁੰਦਾ। ਜਦੋਂ ਖਾਣਾ ਨਹੀਂ ਮਿਲਦਾ ਨਾ, ਬੰਦਾ ਕੱਛਰੇ ਚੋਂ ਵੀ ਕਿੱਦਾਂ ਹੈ।
ਅੱਜ ਬੱਚੇ ਸਾਡੇ ਬਾਹਰ ਜਾ ਰਹੇ ਨੇ, ਇੰਗਲੈਂਡ, ਕੈਨੇਡਾ, ਅਮਰੀਕਾ।
ਤੁਹਾਨੂੰ ਕਹਿਣਾ ਚਾਹੀਦਾ ਕਦੇ ਕਹਿਣਾ ਚਾਹੀਦਾ, ਆਪਣੇ ਆਪਣੇ ਪੇਟ ਦਾ ਡਰ ਦੱਸਣਾ ਚਾਹੀਦਾ।
ਇਹ ਭੈਣ 2004 ਚ ਗਈ ਸੀ ਇੰਗਲੈਂਡ, 16 ਸਾਲ ਲਾ ਕੇ ਆਈ। ਜੇ ਆਪਾਂ ਸਾਲ ਦਾ ਲੱਖ ਰੁਪਈਆ ਵੀ ਲਾ ਲਈਏ ਤਾਂ ਵੀ 16-17 ਲੱਖ ਰੁਪਏ ਦੇ ਕੋਲ ਹੋਣਾ ਚਾਹੀਦਾ, ਪਰ ਉੱਥੇ ਮਹੀਨੇ ਦਾ ਲੱਖ ਵੀ ਥੋੜ੍ਹਾ ਇੰਗਲੈਂਡ 'ਚ।
ਬਾਊ ਜੀ, ਬਾਊ ਜੀ ਨਾ ਦੱਸ, ਬਾਊ ਜੀ ਨਾ ਦੱਸ, ਬਾਊ ਜੀ ਨਾ ਦੱਸ, ਬਾਊ ਜੀ ਨਾ ਦੱਸ।
ਕਿੱਥੇ ਗਿਆ ਸਭ?
ਰੱਬ ਦਾ ਸਵਾਲ ਹੈ, ਸਭ ਕੁਛ ਇੱਜ਼ਤ ਦਾ ਸਵਾਲ ਹੈ।
ਬਹੁਤ ਦੁੱਖ ਦੀ ਗੱਲ ਆ ਵੀ ਅੱਜ ਖੂਨ ਪਾਣੀ ਹੋਈ ਜਾਂਦਾ। ਤੇ ਇਸ ਭੈਣ ਦੀ ਇਸ ਤਕਲੀਫ ਨੂੰ ਜ਼ਰੂਰ ਸਮਝਿਓ। ਆਪਾਂ ਕਰ ਤਾਂ ਕੁਝ ਨਹੀਂ ਸਕਦੇ, ਪਰ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਭੈਣ ਹਰਵਿੰਦਰ ਕੌਰ ਮਾਹਣੇ ਦੀ ਖਾਤਰ। ਇਹਦੀ ਮੰਮੀ ਵੀ ਸਾਡੇ ਕੋਲ ਆਈ ਸੀ, ਉਹ ਵੀ ਬਜ਼ੁਰਗ ਆ, ਉਹ ਤੋਂ ਤੁਰ ਵੀ ਨਹੀਂ ਹੁੰਦਾ, ਇੰਨੀ ਬਿਰਧ ਹੋ ਗਈ ਆ ਉਹ। ਤੇ ਉਹ ਡਰਦੀ ਸੀ ਤੋਂ ਇਹ ਕਈ ਵਾਰੀ ਗੁੱਸੇ 'ਚ ਆ ਕੇ ਆਪਣੀ ਮਦਰ ਨੂੰ ਮਾਰਦੀ ਸੀ, ਧੱਕਾ ਮਾਰਦੇ ਸੁੱਟ ਦਿੰਦੀ ਸੀ।
ਨਹੀਂ, ਝੂਠ ਹੈ।
ਨਹੀਂ ਭੈਣੇ, ਤੈਨੂੰ ਪਤਾ ਨਹੀਂ ਸੀ ਲੱਗਦਾ ਨਾ ਜਦੋਂ ਤੂੰ ਆਈ ਆ, ਉਦੋਂ ਤੂੰ ਬਾਹਲੀ ਬਿਮਾਰ ਸੀ।
ਇਹ
ਮਹੀਨੇ 2-3 ਮਹੀਨੇ ਹੋ ਗਏ ਤੈਨੂੰ ਸਾਡੇ ਕੋਲ ਆਈ ਨੂੰ, ਤੈਨੂੰ ਪਤਾ ਕਿੰਨੇ ਮਹੀਨੇ ਹੋ ਗਏ ਤੈਨੂੰ? ਯਾਦ ਆ ਤੈਨੂੰ? ਹੁਣ ਇਹ ਥੋੜ੍ਹੀ ਥੋੜ੍ਹੀ ਹੋਸ਼ 'ਚ ਆ ਰਹੀ ਹੈ ਭੈਣ, ਹੁਣ ਦਵਾਈਆਂ ਚੱਲਦੀਆਂ ਜਿਹਦੇ ਨਾਲ ਹੁਣ ਰਵਿੰਦਰ ਭੈਣ ਨੂੰ ਇਹ ਸਾਰੀਆਂ ਚੀਜ਼ਾਂ ਨਹੀਂ ਮਾਰਿਆ।
ਪਰ ਝੂਠ ਹੈ, ਮੈਂ ਮੰਮੀ ਨੂੰ ਕਦੀ ਨਹੀਂ ਮਾਰਿਆ।
ਚਲੋ ਸੌਰੀ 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 ਸੌਰੀ, ਆਪਾਂ ਗਲਤੀ ਕਹਿੰਦੇ ਹਾਂ ਫਿਰ ਨਾ।
ਮੇਰੀ ਮੰਮੀ ਨਾਲ ਬਹੁਤ ਪਿਆਰ ਆ, ਮੰਮੀ ਪਾਪਾ ਨਾਲ ਬਹੁਤ ਪਿਆਰ ਆ, ਆਪਣੇ ਮੰਮੀ ਪਾਪਾ ਨੂੰ।
ਬਹੁਤ ਪਿਆਰ ਕਰਦੇ ਹਾਂ ਪਾਪਾ ਨੂੰ। ਪਾਪਾ ਦੀ ਡੈਥ ਕਿਵੇਂ ਹੋ ਗਈ ਸੀ ਪੁੱਤ?
ਹਾਂਜੀ, ਕੌਣ ਮਾਰ ਸਕਦਾ ਹੈ ਮੰਮੀ ਪਾਪਾ?
ਪਾਪਾ ਨੂੰ ਕੀ ਹੋ ਗਿਆ ਸੀ?
ਪਤਾ ਨਹੀਂ, ਮੈਂ ਘਰੇ ਨਹੀਂ ਸੀਗੀ। ਮੈਂ ਤਾਂ ਉਹ ਦੱਸਣਾ ਨਹੀਂ ਚਾਹੀਦਾ ਇੱਦਾਂ ਬਹੁਤ ਕੁਛ, ਨਾ ਪੁੱਛੋ ਵੀਰ ਜੀ, ਆਪਣੀ ਇੱਜ਼ਤ ਦਾ ਸਵਾਲ ਹੁੰਦਾ, ਨਾ ਪੁੱਛੋ ਬਸ।
ਨਹੀਂ ਨਹੀਂ, ਕੀ ਹੋਇਆ ਸੀ ਪਾਪਾ ਨੂੰ ਦੱਸ। ਨਹੀਂ ਪੁੱਤ ਦੱਸ ਕੀ ਗੱਲ ਹੋਈ? ਨਹੀਂ ਪੁੱਤ ਬਣ ਕੇ ਇੱਕ ਵਾਰੀ ਦੱਸ ਕੀ ਹੋਇਆ ਸੀ ਪਾਪਾ ਨੂੰ,
ਅਸੀਂ ਪੁੱਤਰ ਬਣ ਕੇ ਹੋਰ ਕਿਤੇ ਰਹਿਣ ਲੱਗੇ ਸੀਗੇ। ਪਿਤਾ ਜੀ ਲਈ ਨੌਕਰੀ ਲੱਭ ਰਹੇ ਸੀਗੇ, ਪਰ ਪਿਤਾ ਜੀ ਨੂੰ ਪਤਾ ਨਹੀਂ ਪਿੱਛੋਂ ਕੀ ਹੋ ਗਿਆ ਉੱਥੇ ਰਹਿੰਦੇ ਰਹਿੰਦੇ।
ਫਿਰ ਕੀ ਹੋ ਗਿਆ?
ਉਹ ਨਹੀਂ ਮੈਨੂੰ ਪਤਾ। ਅਸੀਂ ਉੱਥੇ ਨਹੀਂ ਸੀਗੇ ਪਿਤਾ ਜੀ ਕੋਲ।
ਹਾਂ, ਜਦੋਂ ਤੁਸੀਂ ਗਏ ਕੀ ਦੇਖਿਆ ਤੁਸੀਂ?
ਅਸੀਂ ਫਿਰ ਦੇਖਿਆ ਪਿਤਾ ਜੀ ਦੀ ਹਾਲਤ ਬਹੁਤ ਬੁਰੀ ਸੀਗੀ, ਬਹੁਤ।
ਕਿੱਥੇ ਜ਼ਖਮ ਸੀ ਉਹਨਾਂ ਦੇ?
ਜ਼ਖਮ ਨਹੀਂ ਸੀਗੇ, ਬਹੁਤ ਕੀ ਇੱਕ ਬਦਬੂ ਆ ਰਹੀ ਸੀ ਘਰ 'ਚੋਂ, ਕੀੜੇ ਪਏ ਹੋਏ ਸੀਗੇ, ਪਤਾ ਨਹੀਂ ਕਿਉਂ ਇੱਦਾਂ ਸੀਗਾ।
ਯਾਨੀ ਕਿ ਇਹਦੇ ਫਾਦਰ ਸਾਹਿਬ ਦੇ ਪੂਰੀ ਬਾਡੀ 'ਚ ਕੀੜੇ ਪੈ ਗਏ ਸੀ, ਪੂਰੀ ਬਾਡੀ ਕੀੜਿਆਂ ਨੇ ਖਾ ਲਈ।
ਉਹ ਤਾਂ ਦੇਖ ਕੇ ਬੜੀ ਦੇਖ ਕੇ ਬੜਾ ਬੁਰਾ ਬੁਰਾ ਲੱਗਾ। ਉਹ ਬੜੇ ਬੜੇ ਪ੍ਰਕਾਸ਼ ਕਰਦੇ ਸੀ, ਪਾਠ ਪੂਜਾ ਕਰਦੇ ਹੁੰਦੇ ਸੀਗੇ, ਬੜੇ ਹੀ ਚੰਗੇ ਚੰਗੇ ਸੀਗੇ।
ਮਤਲਬ ਰਿਸ਼ਤੇਦਾਰ ਵੀ ਮੁੱਖ ਮੋੜ ਗਏ, ਭੈਣ ਭਰਾ ਵੀ ਮੁੱਖ ਮੋੜ ਗਏ, ਦੋ ਭੈਣ ਭਰਾ ਵਾ ਜਿਹੜੇ ਦੋਨੋਂ ਅਪਸੈਟ ਹੋ ਗਏ।
ਦੋ ਭੈਣਾਂ ਵਿਆਹੀਆਂ, ਇੱਕ ਲੁਧਿਆਣਾ ਰਹਿੰਦੀ ਆ, ਰਵਿੰਦਰ ਸਿੰਘ।
ਮਤਲਬ ਇੱਕ ਭੈਣ ਜਿਹੜੀ ਲੁਧਿਆਣੇ ਵਿਆਹੀ ਆ, ਉਹ ਸਪੋਰਟ ਕਰਦੀ ਹੈ ਜਾਂ ਉਹਦੇ ਘਰ ਵਾਲਾ ਸਪੋਰਟ ਕਰਦਾ, ਉਹੀ ਲੈ ਕੇ ਆਇਆ ਇੱਥੇ ਇਹਨੂੰ, ਉਹੀ ਇਹਦੇ ਭਰਾ ਨੂੰ ਲੈ ਕੇ ਆਇਆ ਇੱਥੇ।
ਉਹ
ਖਾਲਸਾ ਜੀ ਦਾ ਵੀ ਧੰਨਵਾਦ ਕਰਦੇ ਹਾਂ, ਗੁਰੂ ਦਾ ਸਿੱਖ ਆ, ਅੰਮ੍ਰਿਤਧਾਰੀ ਸਿੰਘ ਆ ਵੀਰ ਉਹ ਰਵਿੰਦਰ ਸਿੰਘ ਨੇ ਖਾਲਸਾ ਜੀ, ਉਹ ਲੱਕੜੀ ਦਾ ਕੰਮ ਕਰਦੇ, ਸਾਡੇ ਕੋਲ ਇੱਥੇ ਵੀ ਕਰਕੇ ਗਏ ਨੇ, ਪਰ ਹੁਣ ਉਹ
ਇੱਥੇ ਮਾੜਾ ਮੋਟਾ ਕੰਮ ਮਿਲਦਾ, ਚੱਜ ਦਾ ਕੰਮ ਨਹੀਂ ਹੈ। ਰੋਟੀ ਉਹਨਾਂ ਦੀ ਵੀ ਠੰਡੀ ਠੰਡੀ ਆ, ਸਭ ਕੁਛ ਠੰਡਾ ਠੰਡਾ ਹੀ ਆ ਸਾਡੇ ਘਰਾਂ 'ਚ।
ਕੋਈ ਨਾ, waheguru ਕਿਰਪਾ ਕਰਨਗੇ, ਤੂੰ ਠੀਕ ਹੋ ਜਾ।
ਇੱਕ ਵਕਤ ਦੀ ਮਿਲਦੀ ਆ, ਦੂਜੇ ਵਕਤ ਦੀ ਪਤਾ
ਜਦੋਂ ਤੂੰ ਠੀਕ ਹੋ ਗਈ ਨਾ, ਤੂੰ ਸਾਰਾ ਕੁਝ ਠੀਕ ਕਰ ਲੈਣਾ। ਤੂੰ ਤਾਂ ਇੰਨੀ ਪੜ੍ਹੀ ਲਿਖੀ ਆ, ਇੰਗਲੈਂਡ ਇੰਨਾ ਕੰਮ ਕਰਕੇ ਆਈ ਆ, ਤੈਨੂੰ ਦੁਬਾਰਾ ਇੰਗਲੈਂਡ ਭੇਜ ਜੇ
ਦੂਜੇ ਵਕਤ ਦੀ। ਤੇ ਬਾਹਰ ਤਾਂ ਜਾਣ ਤੋਂ ਫਿਰ ਬਾਹਰ ਜਾਣ ਦੇ ਨਾ ਫਿਰ
ਭੇਜ ਦਿਓ। ਐ ਨਹੀਂ ਕਰਨਾ, ਝੋਲੀ ਨਹੀਂ ਫੈਲਾਣੀ ਕਿਸੇ ਦੇ ਅੱਗੇ ਨਾ।
ਕੰਮ ਕਰੂੰਗੇ ਨਾ ਫਿਰ ਬਾਹਰ
ਆਪਾਂ ਮੰਗਣਾ ਥੋੜੀ ਆ ਹਰਵਿੰਦਰ, ਮੰਗਣਾ ਵਾ ਹਾਂ।
ਬਾਹਰ ਭੇਜੇਗਾ ਤਾਂ ਕੰਮ।
ਬਾਹਰ ਤੂੰ ਦੁਬਾਰਾ ਇੰਗਲੈਂਡ ਚਲੀ ਜਾਈ, ਤੇਰੀ ਟਿਕਟ ਅਸੀਂ ਕਰਾ ਦਾਂਗੇ, ਤੇਰੀ ਟਿਕਟ ਅਸੀਂ ਕਰਾ ਦਾਂਗੇ, ਪੱਕਾ ਪ੍ਰੋਮਿਸ ਆ। ਪਰ ਤੂੰ ਛੇਤੀ ਛੇਤੀ ਠੀਕ ਹੋ ਜਾ, ਦਵਾਈ ਖਾਇਆ ਕਰ। ਸਾਡਾ ਪਰਿਵਾਰ ਦੇ ਵਿੱਚ ਇੱਥੇ ਸਾਰੇ ਮੈਂਬਰ ਹੀ ਬਹੁਤ ਦੁੱਖਾਂ ਚੋਂ, ਤਕਲੀਫਾਂ ਚੋਂ ਨਿਕਲ ਕੇ ਆਏ ਨੇ। ਜਿਹਦੇ ਵਿੱਚੋਂ ਕਰੀਬ 25-30% ਤਾਂ ਇੱਦਾਂ ਦੇ ਜਿਹਨਾਂ ਦਾ ਪਤਾ ਹੀ ਨਹੀਂ ਕੌਣ ਨੇ, ਕਿੱਥੋਂ ਆਏ ਨੇ।
ਤੇ ਜਿਨ੍ਹਾਂ ਦਾ ਪਤਾ ਉਹ ਨਾ ਹੋਇਆ ਵਰਗੇ, ਕੋਈ ਮਿਲਣ ਹੀ ਨਹੀਂ ਆਉਂਦਾ, ਕੋਈ ਦੇਖਣ ਹੀ ਨਹੀਂ ਆਉਂਦਾ।
ਪੁੱਤਰ ਦੀ ਬੇਇੱਜ਼ਤੀ ਨਾ ਕਰੋ। ਅਸੀਂ ਪੁੱਤਰ ਬਣੇ ਸੀਗੇ ਬਾਬੂ ਜੀ ਦੇ, ਦੋ ਪੁੱਤਰ ਸੀਗੇ।
ਕੋਈ ਨਾ, ਕੋਈ ਨਾ।
ਇੱਦਾਂ ਹੁਣ ਕਮਲਪ੍ਰੀਤ ਨੂੰ ਮਾਰ ਥੋੜ੍ਹੀ ਦੇਣਾ, ਜੀਜਾ ਜੀ ਨੂੰ ਵੀ ਮਾਰ, ਉਹ ਵੀ ਮੇਰੇ ਮੇਰਾ ਜੀਜਾ ਵੀ ਪੁੱਤਰ ਆ ਨਾ ਫਿਰ, ਤਿੰਨ ਪੁੱਤਰ ਆ ਨਾ ਫਿਰ, ਤਿੰਨ ਪੁੱਤਰ ਮਾਰ ਥੋੜ੍ਹੀ ਦੇਣੇ ਆ।
ਨਹੀਂ, ਕਮਲਪ੍ਰੀਤ ਤੇਰਾ ਠੀਕ ਆ ਵੀਰਾ ਹੁਣ। ਹੁਣ ਉਹ ਦੇਖ ਤਬਲਾ ਵਜਾਉਂਦਾ ਹੁੰਦਾ ਨਾ ਵੀਰਾ। ਹਾਂ, ਤਿੰਨ ਪੁੱਤਰ ਆ। ਨਹੀਂ ਮਾਰਨੇ, ਨਹੀਂ ਮਾਰਨੇ।
ਪਿਤਾ ਜੀ ਤਾਂ ਫੇਰ ਵੀ ਹੈਗੇ ਆ ਨਾ।
ਬਸ ਅਰਦਾਸ ਕਰਿਓ ਭੈਣ ਹਰਵਿੰਦਰ ਲਈ, ਇਹਦੇ ਛੋਟੇ ਭਰਾ ਲਈ, ਇਹਦੀ ਮਾਂ ਲਈ, ਇਹਦੇ ਪਰਿਵਾਰ ਲਈ। waheguru ਜੀ ਕਾ ਖਾਲਸਾ, waheguru.
ਡੈਡੀ ਮਰ ਗਿਆ, ਭਰਾ ਕੰਮ ਨਹੀਂ ਕਰਦਾ।
ਨਹੀਂ ਪੁੱਤ, ਮੈਂ ਤੇਰਾ ਭਰਾ ਨਹੀਂ? ਮੈਂ ਤੇਰਾ ਭਰਾ ਨਹੀਂ? ਮੈਂ ਵੀ ਤੇਰਾ ਭਰਾ ਵਾਂ।
ਡੈਡੀ ਬਹੁਤ ਬੁਰੀ ਤਰ੍ਹਾਂ ਮਰਿਆ, ਡੈਡੀ ਖਤਮ ਹੋ ਗਿਆ।
ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ,
ਮੰਮੀ ਕੋਲ ਕੰਮ ਨਹੀਂ ਹੈ, ਮੇਰੇ ਕੋਲ ਵੀ ਕੰਮ ਨਹੀਂ ਹੈ, ਕਿਸੇ ਕੋਲ ਕੰਮ ਨਹੀਂ ਹੈ, ਇਹੀ ਆ ਬਸ ਖਾਣ ਦੇ।
ਬਸ ਰੋ। ਕੋਈ ਨਾ, ਕੋਈ ਨਾ, ਤੂੰ ਮੇਰੀ ਛੋਟੀ ਭੈਣ ਆ। ਕੋਈ ਨਾ, ਇਹ ਸਾਰੇ ਪੈਸੇ ਨਾ ਤੇਰੇ ਭਰਾ ਕੋਲ ਜਮ੍ਹਾਂ ਕਰ ਦੂੰਗਾ ਮੈਂ, ਜਦੋਂ ਤੈਨੂੰ ਲੋੜ ਹੋਊ ਤੂੰ ਲੈ ਲਈ, ਠੀਕ ਆ?
ਡੈਡੀ
ਫਿਕਰ ਨਹੀਂ ਕਰਨਾ।
ਤੁਹਾਡੇ ਕੋਲ ਕਿੱਦਾਂ ਲੈਣੇ ਆ?
ਜਦੋਂ ਤੂੰ ਜਾਏਂਗੀ ਨਾ, ਤੈਨੂੰ ਮੈਂ ਸਾਰੇ ਪੈਸੇ ਦੇ ਕੇ ਭੇਜੂ। ਇਹਦੇ ਵਿੱਚ ਮੈਂ 2000 ਰੁਪਈਆ ਹੋਰ ਵੱਧ ਪਾ ਕੇ ਦਊਂਗਾ, ਠੀਕ ਆ?
ਨਹੀਂ ਲੈਣਾ, ਹੋਰ ਨਹੀਂ ਲੈਣਾ, ਠੀਕ ਹੈ।
ਠੀਕ ਆ, ਨਾ ਲਈ ਹੋਰ, ਹੋਰ ਨਾ ਲਈ, ਠੀਕ ਆ।
ਡੈਡੀ ਨਹੀਂ ਦੇ, ਡੈਡੀ ਨੇ, ਡੈਡੀ ਦੀ ਡੈਥ ਹੋ ਗਈ।
ਡੈਡੀ ਨੂੰ ਕੀ ਹੋ ਗਿਆ ਸੀਗਾ? ਕਿਵੇਂ?
ਡੈਡੀ ਦੇ ਕੀੜੇ ਪੈ ਗਏ ਸੀਗੇ।
ਕੋਈ ਨਾ, ਤੈਨੂੰ ਜੌਬ ਦੇਵਾਂਗੇ ਅਸੀਂ, ਤੈਨੂੰ ਇੱਥੇ ਨੌਕਰੀ ਮਿਲੂਗੀ ਸਾਡੇ ਕੋਲੇ। ਕੰਮ ਕਰੇਂਗੀ ਤੂੰ ਸਾਡੇ ਕੋਲੇ? ਹੈਂ, ਕੰਮ ਕਰੇਂਗੀ ਸਾਡੇ ਕੋਲੇ? ਆਪਾਂ ਕੰਮ ਕਰਾਂਗੇ।
ਡੈਡੀ ਕੰਮ
ਆ ਤੇਰੇ ਸਾਰੇ ਪੈਸੇ ਆਪਾਂ ਜਮ੍ਹਾਂ ਕਰਕੇ ਇੱਥੇ ਰੱਖ ਲਾਂਗੇ, ਜਦੋਂ ਤੂੰ ਘਰੇ ਜਾਏਂਗੀ ਨਾ, ਹਾਂ, ਇਹਦੇ ਵਿੱਚ ਪਾ ਦਿੰਦੇ, ਠੀਕ ਆ?
ਠੀਕ ਨਹੀਂ ਰਹਿੰਦੇ।
13,700 ਆ ਭੈਣੇ ਇਹ, 13,720, 13,770, 13,700, 13,810, 13,820। ਮੈਂ ਤੇਰੀ ਮੰਮੀ ਨੂੰ ਅੱਜ ਬੁਲਾਉਂਗਾ, ਠੀਕ ਆ? ਬੁਲਾਵਾਂ ਤੇਰੀ ਮੰਮੀ ਨੂੰ? ਮੰਮੀ ਨੂੰ ਬੁਲਾਉਣਾ ਮੈਂ, ਕੋਈ ਬੁਲਾਉਣਾ ਮੈਂ। ਰੋਣਾ ਨਹੀਂ, ਪਰ ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ, ਚੁੱਪ ਕਰ ਜਾ ਹੁਣ। 14
12,000 ਹੈ ਜੀ, 12।
ਨਹੀਂ ਵੱਧਦਾ ਪੁੱਤ। 13,
ਇੱਕ ਮਿੰਟ।
2000, 3000, 4000, 5000, ਆ 6000 ਆ ਵਾ, 13,000 ਇਹ ਆ, 13,800 ਸੀ ਇਹ,
12.5 ਜੀ।
12.5 ਤੇ 13, 14, 15, 16, 17, 18, 18,500,
18, ਨਹੀਂ, 18,
19,
19,
ਉਹ ਕਾਰਡ ਹੈ।
ਹਾਂ, ਕਾਰਡ ਵੀ ਲੈ ਦੇ ਦੇ। ਆ ਕਾਕਾ, ਉਹਨੂੰ ਬੁਲਾ ਗੁਰਸੇਵਕ ਨੂੰ।
ਆ ਜਾ ਜਤਿੰਦਰ ਵੀ ਆ।
ਇੱਕ
ਹਾਂ, ਜਤਿੰਦਰ ਨੂੰ ਬੁਲਾ। ਸਤਿ ਸ਼੍ਰੀ ਅਕਾਲ ਜੀ। ਬਸ 2 ਮਿੰਟ ਦਿਓ, ਜਤਿੰਦਰ ਨੂੰ ਬੁਲਾਇਓ ਕਾਕਾ, ਐਂਟਰੀ ਪਾਊਗਾ ਇਹਦੀ।
19,330 ਰੁਪਏ।
19330।
ਇਹ ਲੈ, 40 ਹੋ ਗਏ।
40।
ਆਰਡਰ ਰੱਖ ਲੈ ਖੁੱਲੇ ਬਸ।
ਇਹ ਥੋੜੀ ਜਿਹੀ ਪੂੰਜੀ ਆ।
45।
ਕੋਈ ਨਾ, ਕੋਈ ਨਾ, ਤੇਰੀ ਪੂੰਜੀ ਕਿਤੇ ਨਹੀਂ ਜਾਂਦੀ ਭੈਣ। ਪੂੰਜੀ ਤੇਰੀ ਬਾਈ ਜੀ ਹੁਣ ਜਿੱਦਣ ਤੈਨੂੰ ਛੱਡ ਕੇ ਆਉਣਗੇ, ਤੈਨੂੰ ਪੈਸੇ ਤੇਰੇ ਘਰੇ ਜਾਣਗੇ। ਇਹਨਾਂ ਨੇ ਕੀ ਕਰਨੇ ਆ ਪੈਸੇ?
ਇਹ ਭੈਣ ਜੀ 4-5 ਸਾਲਾਂ ਤੋਂ ਬਾਹਰ ਹੀ ਇਹ ਸੜਕਾਂ ਤੇ ਤੁਰੀ ਫਿਰਦੀ। ਪਾਪਾ ਦੀ ਡੈਥ ਹੋ ਗਈ, ਮੰਮੀ ਅਪਸੈਟ ਹੋ ਗਈ, ਭਰਾ ਵੀ ਇਹਦਾ ਅਪਸੈਟ ਆ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਭੈਣੇ, ਕੋਈ ਨਾ, ਕੋਈ ਨਾ, ਸੱਦ ਲਾਂਗੇ ਮੰਮੀ।
ਗੁਰਸੇਵਕ, ਐਂਟਰੀ ਪਾ। 19,000 ਆ ਵਾ, ਆ ਕਿੰਨੇ?
340, 45 ਹੋ ਗਏ।
345 ਇਹ ਆ। ਆ ਬੈਂਕ ਦੀਆਂ ਕਾਪੀਆਂ ਵਾ, ਇੱਕ ਆ ਚਾਬੀਆਂ ਵਾ, ਆ ਇੱਕ ATM ਆ, ਤਿੰਨ ATM ਆ, 70,000 ਦੀ ਇੱਕ FD ਆ, 20 20,000 ਰੁਪਇਆ ਦੋ ਤਿੰਨ ਬੈਂਕਾਂ 'ਚ ਆ।
ਆਏ ਆ ਨਾ ਬਾਪੂ ਜੀ, ਆਏ ਬਾਪੂ ਜੀ, ਵੀਰ ਵੀ ਆਇਆ, ਵੀਰ ਵੀ ਆਇਆ ਬਾਪੂ।